ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਹਿੰਦੇ ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10 ਕੁ ਵਜੇ। 10 ਵਜੇ ਹੋਣਗੇ ਜਾਂ ਸਵਾ ਦਸ, 10:30 ਹੋਏ ਹੋਣਗੇ, ਹਨਾ। ਤੇ ਫਿਰਦੇ ਆ ਜੀ ਤੜਕੋ ਤੜਕੀ ਵਾਟਾਂ ਕੱਢਦੇ। ਪਹਿਲਾਂ ਤੜਕੋ ਤੜਕੀ ਚੱਕਿਆ ਮੋਟਰਸਾਈਕਲ ਪਿੰਡੋਂ ਆਪਾਂ, ਪਿੰਡੋਂ ਆਏ ਮੀਤੋ ਵਾਲੀ, ਮੀਤੋ ਵਾਲੇ ਤੋਂ ਲਾਲ ਬਾਈ, ਲਾਲ ਬਾਈ ਤੋਂ ਥਰਾਜ ਵਾਲਾ ਨਾਨਕਾ ਪਿੰਡ, ਥਰਾਜ ਵਾਲੇ ਤੋਂ ਫਿਰ ਗਏ ਧੌਲਾ ਕਿੰਗਰਾ, ਧੌਲੇ ਕਿੰਗਰੇ ਤੋਂ ਆਏ ਫਕਰਸਰ ਥੇੜੀ, ਫਕਰਸਰ ਥੇੜੀ ਤੋਂ ਆਏ ਕਰਾਈ ਵਾਲਾ, ਕਰਾਈ ਵਾਲੇ ਤੋਂ ਗਏ ਔਲਖ। ਹੁਣ ਔਲਖਾਂ ਤੋਂ ਫੇਰ ਵਾਪਸ ਉਹੀ ਪਿੰਡ ਰਿਟਰਨ ਲਾ ਲਓ, ਹਨਾ। ਹੋਰ ਅੱਧੇ ਘੰਟੇ ਨੂੰ ਪਿੰਡ ਪਹੁੰਚ ਜੂਗਾ ਮੈਂ, ਕੋਈ ਇਸ਼ੂ ਵਾਲੀ ਗੱਲ ਨਹੀਂ। ਤੇ ਹਨਾ, ਬਸ ਫਿਰ ਘਰੇ ਆ ਕੇ ਦੱਸਦਾ ਤੁਹਾਨੂੰ ਕੀ ਬਣਦਾ ਹੈਗਾ। ਮੋਟਰਸਾਈਕਲ ਆਪਣਾ ਬਹੁਤ ਭੱਜਦਾ ਹੈ, ਇਹਦਾ ਭੈਣ ਚੋਦ ਸੂਈ ਆਏ ਚੜਾਉਂਦਾ ਤਾਂ ਵੇਖੋ। ਹੈ ਬਣੇ ਆ ਸਰੀਰ। ਇਹ ਸੁਭਾ ਕੇ ਮੈਂ ਤੁਹਾਨੂੰ ਕੱਢ ਕੇ ਦਿੱਤਾ ਜਾਂਦਾ ਨਾ। ਲਓ ਜੀ, ਟੱਪ ਚੱਲ ਗਏ ਨਹਿਰਾਂ ਵੱਡੀਆਂ ਪੂਰੀਆਂ ਜੀ। ਹਾਂਜੀ, ਪਹੁੰਚ ਗਏ ਜੀ ਘਰੇ। ਆ ਤੇ ਸੂਦ ਹੋਣ ਲੱਗ ਗਿਆ ਬਾਬਿਓ। ਓਕੇ ਰਿਪੋਰਟਾਂ ਬਸ ਬਈ ਅੰਦਰ ਹੋਈ ਹੈ ਐਂਟਰ ਕਰਨ, ਲਾਈਟਾਂ ਲੂਟਾਂ ਬੰਦ ਕਰ ਕਰੀਏ ਭਾਈ। ਇਧਰੋਂ ਲਾਈਟਾਂ ਬੰਦ, ਬੈਕ ਕਰਤਾ ਅੰਦਰ ਆਪਣਾ। ਇਧਰੋਂ ਆਹ ਲਾਈਟ ਵੀ ਜਗੀ ਜਾਂਦੀ ਆ ਬ੍ਰੋ। ਲੌਕ ਤਾਂ ਨਹੀਂ ਲੱਗਿਆ, ਲੌਕ ਖੁੱਲ੍ਹਾ ਹੀ ਪਿਆ ਇਧਰ। ਇਹਨਾਂ ਦੀ ਵੀ ਕਰ ਦਈਏ ਬੰਦ, ਇੱਕ ਮਿੰਟ ਰੁਕ ਜਾਓ। ਤੇ ਮੇਬੀ ਹਰੀ ਬਗਲ ਵਾਲਾ ਡਾਲ ਗਿਆ ਅੱਜ ਹਨਾ, ਕੱਲ੍ਹ ਤਾਂ ਯਾਰ ਪਾਸੇ ਪੂਸੇ ਬਹਿ ਗਿਆ ਉਹ ਤਾਂ ਕਰਕੇ। ਹਾਂ ਪੁੱਤ, ਕੀ ਗੱਲ ਹੈ? ਹਾਂਜੀ ਮੇਰੇ ਵੀਰੋ, ਫਿਰਦੇ ਆ ਜੀ ਕੰਮ ਧੰਦੇ 'ਚ ਬਸ। ਕੱਲ੍ਹ ਦਾ ਤੈਨੂੰ ਤੁਹਾਨੂੰ ਦੱਸਿਆ ਸੀਗਾ ਵੀ ਆਪਣੇ ਕੋਲੇ ਘਰੇ ਪਰਿਵਾਰਿਕ ਕੰਮ ਰਹਿ ਗਏ ਹਨਾ। ਇੱਥੇ ਬਾਦਲ ਆਇਆ ਸੀਗਾ ਮੈਂ ਕਿੰਨੂ ਲੈਣ ਬਾਬਿਓ, ਕਹਿਣ ਦਾ ਭਾਵ ਸੰਤਰੇ। ਕਿੱਥੇ ਸੀਗੇ ਯਾਰ ਉਹ? ਹਾਂਜੀ ਮੇਰੇ ਵੀਰੋ, ਤੇ ਘਰੇ ਮਾੜਾ ਮੋਟਾ ਕੰਮ ਧੰਦਾ ਕਰਕੇ ਜੀ ਘਰ ਦਾ, ਠੀਕ ਹੈ। ਪਹਿਲਾਂ ਤਾਂ ਆਪਦੇ ਹੀ ਕਰਦੇ ਫਿਰਦੇ ਆ, 2-3 ਦਿਨ ਹੋ ਗਏ। ਅੱਜ ਘਰਦਿਆਂ ਦਾ ਮਾੜਾ ਮੋਟਾ ਕੰਮ ਧੰਦਾ ਕਰਕੇ ਤੇ ਹੁਣ ਰੋਟੀ ਲਿਆਂਦੀ ਇੱਧਰ ਬਸ। ਆਹ ਸਿੰਪਲ ਰੋਟੀ ਤੇ ਚਾਹ ਹੁੰਦੀ ਹੈ ਤੇ ਨਾਲ ਬਸ ਨੂਨ ਮਿਰਚ ਵਾਲੇ ਭਾਈ ਪਰੌਂਠੇ ਹੁੰਦੇ ਹੈਗੇ। ਵੀ ਬਾਹਲਾ ਆਪਣਾ ਉਹ ਹੈ ਨਹੀਂਗਾ ਖਰਚਾ ਜਾਂ ਆਖਦੇ ਵੀ ਓਵਰ ਕੰਮ ਹੈ ਨਹੀਂਗਾ। ਹੈਂ, ਆਹ ਕੌਣ ਵੇਟ ਗਿਆ ਇੱਥੇ? ਕੌਣ ਆ ਗਿਆ ਸੀ? ਚੋਬਰ ਆ ਗਿਆ ਹੋਊਗਾ, ਪੱਕੀ ਗੱਲ ਹੀ ਹੈ। ਇੱਧਰ ਵੀ ਖੱਦਾ ਪਾਇਆ ਹੋਊਗਾ ਉਹਨੇ, ਪਾ ਗਿਆ ਖੱਦਾ, ਮੈਨੂੰ ਪਤਾ ਉਹਦਾ। ਹੁਣ ਐਂ ਕਰਕੇ ਇੱਕ ਤਾਂ ਹਰੀ ਬਗਲ ਵਾਲਾ ਕੱਢ ਦਈਏ, ਅੱਜ ਹੀ ਵਾਰੀ ਕਰਾਉਣੀ ਉਹਦੀ, ਇੱਕ ਘੋੜੇ ਮੂੰਹਾਂ ਕੱਢ ਦੇ। ਆਇਓ, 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 ਆਇਓ ਪੁੱਤ, ਆਇਓ ਮੇਰਾ ਖੰਡਾ। ਇੱਕ ਤਾਂ ਹਰੀ ਬਗਲ ਵਾਲਾ ਭਾਈ ਆਪਣਾ, ਠੀਕ ਹੈ। ਲੈ ਓ ਸ਼ੇਰਾ, ਬਹਿ ਛਤਰੀ ਤੇ ਪੋਲਾ ਘੋ ਕੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਇਹ ਹੋ ਗਿਆ। ਇੱਕ ਕੱਢ ਦੇ ਘੋੜੇ ਮੂੰਹਾਂ। ਦੋ ਦੋ ਹੀ ਹੁੰਦੇ ਆ ਤੇ ਆਖਣ ਨੂੰ ਜੋਟੀ ਜੋਟੀ ਹੁੰਦੀ ਹੈ ਤੇ ਇੱਕ ਇੱਕ ਹੀ ਹੁੰਦਾ ਹੈ, ਠੀਕ ਹੈ। ਲੋ ਘੋੜੇ ਮੂੰਹ ਨੂੰ ਵੀ ਕੱਢ ਦੇ ਬਾਹਰ ਤਾਂ। ਓਕੇ ਹੋ ਗਈ ਰਿਪੋਰਟ, ਇਹ ਤਾਂ ਉੱਡ ਹੀ ਗਿਆ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਇੱਕ ਕਸ਼ਟ ਹੋਰ ਆ ਰਿਹਾ ਜੀ ਤੜਕੇ ਦਾ, ਜਦੋਂ ਦਾ ਮੈਂ ਉੱਠਿਆ। ਇੱਥੇ ਦਰਦ ਹੋਈ ਜਾਂਦਾ ਯਾਰ, ਇੱਥੇ, ਆ ਇੱਥੇ ਜਮਾਂ ਨੈਟ ਇੱਥੇ ਖੱਬੇ ਪਾਸੇ।
ਜਿਹੜੇ ਵਾਹੇ ਦਿਲ ਹੁੰਦਾ ਇੱਕ ਚੀਸ ਜਿਹੀ ਪੈਂਦੀ ਹੈ ਯਾਰ, ਐਂ ਕਰਕੇ ਵੀ ਇਹਦੀ ਹਟ ਜਾਂਦੀ, ਵੀ ਇਹਦੀ ਫੇਰ ਹੋਣ ਲੱਗ ਜਾਂਦਾ ਹੈ। ਹੁਣ ਨਾ ਭੈਣ ਦੀ ਲੰਨ ਅਟੈਕ ਹੋ ਜਾਏ ਨਾ ਕਿਤੇ, ਤੇ ਵਾਰੀਆਂ ਵੂਰੀਆਂ ਵਿੱਚ ਹੀ ਰਹੇ। ਆਏ ਹੋਏ, ਸੱਚੀ ਹੋਈ ਜਾਂਦਾ ਬਾਬੇ, ਚੌੜ ਨਹੀਂ ਕਰਦਾ। ਬਾਕੀ ਰੋਟੀ ਖਾਣ ਲੱਗ ਗਿਆ ਮੈਂ ਹਨਾ, ਬਸ ਬੈਠ ਕੇ ਚਾਹ ਪਾਣੀ ਪਾ ਲਿਆ ਆਪਣਾ। ਠੀਕ ਆ, ਚਲੋ ਬਾਏ ਬਾਏ। ਹਾਂਜੀ ਹਾਂਜੀ, ਓਕੇ। ਆਏ ਸੀ ਜੀ ਮਿੱਤਰ ਪਿੰਡ ਵਾਲੇ, ਆਏ ਹੋਏ, ਹਜੇ ਵੀ ਨਹੀਂ ਦਰਦ ਹੋਣੋਂ ਹਟਿਆ ਓਏ। ਚਲੋ ਕੋਈ ਗੱਲ ਨਹੀਂ। ਸੇਵਕ ਜਾਦੀ, ਠੀਕ ਆ, ਦੂਜੇ ਏਰੀਏ ਦੇ, ਪਰਲੇ ਉਹਦੇ ਪਰਲੀ ਪੱਤੀ ਦੇ ਆਏ ਸੀਗੇ ਚੋਬਰ। ਤੇ ਨਾਲ ਤਾਂ ਕਹਿੰਦੇ ਵੀ ਬਸ ਜਾ ਆਉਣਾ, ਵਿਹਲੇ ਸੀਗੇ। ਮੈਂ ਠੀਕ ਆ, ਨਾਲੇ ਕਹਿੰਦੇ ਰੰਗ ਦੇ, ਨਾਲੇ ਗੁਲਾਬੀ ਰੰਗ ਦੇ ਤਾਂ ਪਾ ਕੇ ਉਹਨੂੰ ਮੈਂ ਸੀਸੀ ਥੋੜ੍ਹਾ ਜਿਹਾ। ਤੇ ਬਾਕੀ ਤੁਹਾਨੂੰ ਦੱਸਿਆ ਰਹਿਣਾ ਵੀ ਪਿੰਡ 'ਚ ਆਈਂ ਰਲ ਮਿਲ ਕੇ ਚੱਲਣਾ ਪੈਂਦਾ ਹੈ। ਇਹ ਆਪਣੇ ਬੱਚੇ ਮੋੜ ਦਿੰਦੇ ਆ ਹਨਾ, ਆਪਣੇ ਕੰਮ ਆ ਜਾਂਦੇ ਆ। ਆਪਾਂ ਨੂੰ ਰੰਗ ਕੀ ਦੁਖਦਾ ਯਾਰ ਹਨਾ, 2-4 ਰੁਪਈਆਂ ਦਾ। ਜਦੋਂ ਐਡੇ ਆਪਾਂ ਨੂੰ ਆਪਣੇ ਕਬੂਤਰ ਮੋੜਦੇ ਆ, ਫਿਰ ਉਹ ਰੰਗ ਛੋਟੀ ਚੀਜ਼ ਆ, ਪਰ ਉਹ ਰੰਗ ਹੋਇਆ, ਕੋਈ ਦਵਾਈ ਬੂਟੀ, ਕੁਛ ਵੀ ਹਨਾ, ਐਨੀਥਿੰਗ, ਉਹ ਐਡਾ ਕੋਈ ਸੀਨ ਹੈ ਨਹੀਂਗਾ। ਬਾਕੀ ਮੇਨ ਬਣੀ ਦੀ ਹੁੰਦੀ ਆ ਬਈ ਹਨਾ, ਬਣਾ ਕੇ ਰੱਖਣ ਦੀ ਸਾਰਿਆਂ ਨਾਲ ਯਾਰ। ਤੇ ਵੀ ਜਿਹੜਾ ਬੰਦਾ ਆਪ ਅੱਗੋਂ ਸਹੀ ਹੈ, ਜਿਹੜਾ ਬੰਦਾ ਕੋਈ ਦਿਲ ਦਾ ਸਾਫ਼ ਆ ਹਨਾ, ਐਂ ਨਹੀਂ ਵੀ ਕੋਈ ਹਰੇਕ ਲੁੱਚੇ ਲੰਡੇ ਹਨਾ, ਵੀ ਕੁੱਤਪੁਣੇ ਵਾਲੇ ਬੰਦੇ ਨਹੀਂ ਚੰਗੇ ਲੱਗਦੇ ਜਮਾਂ ਹੀ ਆਪਾਂ ਨੂੰ। ਤੁਹਾਨੂੰ ਪਤਾ ਜਿਹੜਾ ਲੁੱਚ ਪੁਣੇ ਜੇ ਕਰਨ ਹਨਾ, ਯਾਰ ਦਿਲ ਦੇ ਬੇਈਮਾਨ ਜੇ, ਚੋਰ ਜੇ ਨਹੀਂ ਆਪਾਂ ਨੂੰ ਬਹੁਤ ਭੈੜੇ ਲੱਗਦੇ ਹਨਾ, ਉਹੋ ਜਿਹੇ ਬੁੰਡ ਨਹੀਂ ਮਾਰਦੇ ਉਹੋ ਜਿਹੇ ਬੰਦੇ ਦੇ ਆਪਾਂ। ਪਰ ਅੰਦਰੋਂ ਬੰਦਾ ਮਨ ਦਾ ਸਾਫ਼ ਹੋਵੇ, ਜਿਹੜਾ ਬੰਦਾ ਮੂੰਹ ਤੇ ਉਹੋ ਜਿਹੇ ਵਿੱਚੋਂ ਹੋਵੇ, ਉਹੋ ਜਿਹੇ ਬੰਦੇ ਨਾਲ ਕੋਈ ਦਿੱਕਤ ਨਹੀਂ ਹਨਾ, ਉਹੋ ਜਿਹੇ ਬੰਦੇ ਨਾਲ ਵਰਤਿਆ ਵੀ ਜਾਂਦਾ ਹੈ। ਲਓ ਜੀ, ਤੇ ਇੱਧਰ ਆਪਣਾ ਸਾਤਿਆਂ ਵਾਲਾ ਕਬੂਤਰ ਹੀ ਬੰਨ੍ਹਤਾ ਆਪਾਂ ਛਤਰੀ ਤੇ, ਠੀਕ ਹੈ। ਤੇ ਹੁਣ ਕਰੀਏ ਉਹਦੇ ਅੱਖ ਨੂੰ ਰਸਮ ਸ਼ੁਰੂ ਬੱਚੇ ਬਾਹਰ ਕੱਢਣ ਦੀ, ਜਿਹੜੇ ਕਿ ਆਪਣੇ ਭਾਈ ਸਾਹਿਬ ਚੇਪੀ ਮਾਸਟਰ। ਆ ਜਾ ਮਿੱਠੀ। ਪਹਿਲਾਂ ਕੱਢ ਕੇ ਵਨ ਸਾਈਡਡ ਚੇਪੀ ਵਾਲੇ, ਫਿਰ ਇੱਕ ਦੇ ਚੇਪੀ ਖੋਲਾਂਗੇ ਤੇ ਇੱਕ ਖੁੱਲ੍ਹਾ ਵੀ। ਉਹ ਬਹਿ ਜਾ, ਬਹਿ ਜਾ, ਉਹ ਬਹਿ ਜਾ, ਉਹ ਬਹਿ ਜਾ, ਲੈ ਕਮਲਾ ਨਾ ਹੋਵੇ ਤਾਂ। ਤੇ ਐਂ ਕਰਕੇ ਹੁਣ ਇਹਨੂੰ ਦੇਖ ਕੇ ਦੂਜਾ ਵੀ ਆਊਗਾ ਨਾਲ ਦੀ ਨਾਲ ਉੱਡ ਕੇ, ਉਹ ਵੇਖੋ, ਆਹ ਚੱਕਰ ਹੁੰਦਾ ਹੈਗਾ। ਲਓ ਜੀ, ਛੱਡ ਦਈਏ ਇਹਨੂੰ। ਚੱਲ ਪੁੱਤ, ਬਹਿ ਜੀਂ ਹੌਲੀ ਕਿਤੇ ਨੇ, ਧੱਕਾ ਨਹੀਂ ਕਰਨਾ ਉੱਡਣ ਵਾਲਾ। ਓਕੇ ਹੋ ਗਈ। ਤੇ ਇੱਕ ਹਰੇ ਢਿੱਡ ਵਾਲਾ ਬੱਚਾ ਜਿਹੜਾ, ਤੇ ਬੱਚੇ ਦੀ ਆਪਾਂ ਚੇਪੀ ਖੋਲ੍ਹਦੇ ਆਂ, ਠੀਕ ਹੈ ਕਿ ਨਹੀਂ? ਇਹਨੂੰ ਵੀ ਅੱਜ ਛੱਡਾਂਗੇ ਖੁੱਲ੍ਹਾ। ਲਓ ਜੀ, ਲਗਭਗ ਲਗਭਗ ਚੇਪੀ ਖੋਲ੍ਹਤੀ, ਮਸਾਂ ਖੋਲ੍ਹੀ ਹੈ ਜੀ, ਮਸਾਂ ਸਾਰੀ। ਇਹ ਕੋਈ ਖੱਦਾ ਪਾਈ ਜਾਂਦਾ ਬਿਨਾਂ ਗੱਲ ਤੋਂ ਵੀ ਕੀ ਹੋ ਗਿਆ, ਕੀ ਕਹਿਤਾ ਤੈਨੂੰ ਮੈਂ, ਹੈਂ? ਊਈਂ ਭੈਣ ਦਾ। ਚੱਲ ਛੱਡੋ ਯਾਰ, ਬੜਾ ਗਾਲਾਂ ਕੱਢਦਾ। ਚੱਲ ਪੁੱਤ, ਸਿਆਣਾ ਬਣ ਕੇ ਛਤਰੀ ਤੇ ਬਹਿ ਜਾ ਹੁਣ, ਫਾਇਦਾ ਨਾ ਚੱਕ ਜੀ ਚੇਪੀ ਖੁੱਲ੍ਹੀ ਦਾ। ਓਕੇ ਹੋ ਗਈ ਰਿਪੋਰਟ, ਠੀਕ ਆ। ਹੁਣ ਤੁਹਾਨੂੰ ਫਲਾਈ ਕਰਦੇ ਕਬੂਤਰ ਵਿਖਾ। ਇੱਕ ਤਾਂ ਆ ਜਾਂਦਾ ਜੀ ਹਰੀ ਬਗਲ ਵਾਲਾ, ਉਹ ਜਾਂਦਾ ਲਾਲ ਚੀਨਾ ਹਰੀ ਬਗਲ, ਠੀਕ ਹੈ। ਓਕੇ ਰਿਪੋਰਟਾਂ ਦੇਖ ਲਿਆ। ਤੇ ਇੱਕ ਵਾਰ ਘੋੜੇ ਮੂੰਹ ਦਾ ਚੱਕਰ ਹੀ ਕੋਈ ਨਹੀਂ, ਤੁਹਾਨੂੰ ਪਤਾ ਹੀ ਹੈ, ਮੇਨ ਤਾਂ ਆਹੀ ਆ। ਘੋੜੇ ਮੂੰਹ ਵੀ ਹੋ ਆਉਂਦਾ ਛਤਰੀ ਦੇ ਤਾਂ ਲੱਗਿਆ। ਇੱਕ ਬੱਚਾ ਇੱਧਰੋਂ ਥੱਲੇ ਡਿੱਗਿਆ ਪਿਆ ਬਾਬੇ, ਉਹ ਕਾਲਾ ਚੀਨਾ, ਜਿਹਨੂੰ ਕੱਲ੍ਹ ਉਹ ਦਿੱਤੇ ਸੀਗੇ ਆਪਾਂ, ਛੋਲੇ ਦਿੱਤੇ ਸੀ। ਆ ਜਾ ਪੁੱਤ ਓਏ। ਅੱਜ ਫੇਰ ਉਹਨੂੰ ਦਈਏ ਛੋਲੇ ਤੇ ਦਈਏ ਪਾਣੀ, ਬਿਠਾਵਾਂਗੇ ਧੁੱਪੇ। ਹਾਂਜੀ, ਭਰ ਲਿਆ ਜੀ ਟੀਕਾ ਜੀ ਡਾਕਟਰ ਮੋਹਣੀ ਵਾਲਾ। ਓਕੇ ਜੀ, ਬੱਚਾ ਚੱਕ ਲਿਆ। ਆ ਜਾ ਪੁੱਤ, ਡਰੀਂ ਨਾ, ਭੱਜੀਂ ਨਾ ਕਿਤੇ, ਖੱਦਾ ਪਵਾ ਲਈਂ। ਆ ਜਾ, ਆ ਜਾ, ਸਿਆਣਾ ਬੇਬੀ। ਵਿੱਚ ਹੀ ਕੁਛ ਨਹੀਂ ਦਾ ਵਿਚਾਰੇ ਦੇ, ਜਮਾਂ ਹੀ ਮਰ ਗਿਆ।
ਸਿਰਿੰਜ ਹੋ ਗਈ, ਛੋਲੇ ਹੋ ਗਏ ਬਿਨਾਂ ਭਿਉਂਤੇ, ਹਨਾ? ਕਿਉਂਕਿ ਚੱਕਰ ਕੀ ਆ, ਹੁਣ ਮੈਂ ਐਂ ਵੀ ਕਹਿ ਸਕਦਾ ਫਿਰ ਐਡਾ ਭਿਉਣ ਨੂੰ ਕੀ ਹੁੰਦਾ ਹੈਗਾ, ਐਂ ਦੇ ਦਿਆ ਕਰੋ, ਹਨਾ, ਚੰਗੇ ਹੁੰਦੇ ਆ। ਉਹ ਮੈਂ ਤਾਂ ਕਹੂੰਗਾ ਕਿਉਂਕਿ ਮੇਰੀ ਹਿੰਮਤ ਹਰਕਤ ਹਾਰੀ ਹੈ, ਮੈਥੋਂ ਦਿੱਤੇ ਨਹੀਂ ਜਾਂਦੇ ਭਿਉਂ ਕੇ। ਭੁੱਲ ਜਾਂਦਾ ਵੀ ਭਿਉਂ ਇੰਨਾ ਯਾਦ ਨਹੀਂ ਰਹਿੰਦਾ, ਭਿਉਂ ਭੂ ਕੇ ਰੱਖਣੇ ਆ ਨਾ, ਤਾਂ ਕਰਕੇ ਮੈਂ ਤਾਂ ਸੁੱਕੇ ਹੀ ਦੇ ਦਿੰਦਾ ਹੁੰਦਾ ਹੈਗਾ। ਤੇ ਵੈਸੇ ਤੁਸੀਂ ਦੇਣੇ ਹੁੰਦੇ ਤਾਂ ਬਈ ਛੋਲੇ ਭਿਉਂ ਕੇ ਦਿਆ ਕਰੋ ਬੱਚਿਆਂ ਨੂੰ। ਹਾਂ ਮਿੱਠੀ, ਕਿਵੇਂ ਐ? ਕੀ ਕਰਦਾ ਫਿਰਦਾ ਐ? ਹੈਂ? ਲੈ ਕੋਈ ਮਿੱਠੀ ਦੇ ਦੇ ਫਿਰ ਨਿੱਕੀ ਜਿਹੀ। ਹੋਰ ਓਕੇ ਰਿਪੋਰਟਾਂ ਸੈੱਟ ਐ? ਹਾਂ, ਕੀ ਲਈ ਫਿਰਦਾ ਓਏ?
ਮੋਟਰਸਾਈਕਲ।
ਮੋਟਰਸਾਈਕਲ? ਟਾਇਰ ਕਾਹਤੋਂ ਲਾਹ ਤੇ?
ਆਪੇ ਨਿਕਲ ਗਏ।
ਆਪੇ ਨਿਕਲ ਗਏ। ਲਓ ਜੀ, ਦਾਣਾ ਪਾਣੀ ਦੇ ਕੇ ਬੱਚੇ ਦੀਆਂ ਕਰਤੀਆਂ ਓਕੇ ਰਿਪੋਰਟਾਂ ਤੇ ਹੁਣ ਇਹਨੂੰ ਬਿਠਾ ਦਈਏ ਮੰਜੇ ਤੇ। ਬਹਿ ਜਾ ਪੁੱਤ, ਬਹਿ ਜਾ, ਕੋਈ ਡਰ ਵਾਲੀ ਗੱਲ ਨਹੀਂ। ਧੁੱਪੇ ਬੈਠਣ ਦਿਓ ਘੰਟਾ 2 ਘੰਟੇ, ਜਿੰਨਾ ਟਾਈਮ ਇੱਥੇ ਹੈਗਾ, ਤੇ ਉਦੋਂ ਬਾਅਦ ਫਿਰ ਚੱਕ ਕੇ ਇਹਨੂੰ ਖੁੱਡੇ ਛੱਡ ਦਾਂਗੇ, ਠੀਕ ਹੈ? ਓਕੇ ਰਿਪੋਰਟਾਂ ਤੇ ਕੰਮ ਬਹੁਤ ਕਰਨੇ ਹਜੇ ਨਾ, ਬਸ ਕੱਲ੍ਹ ਨੂੰ ਟੈਨਸ਼ਨ ਫਰੀ ਹੋ ਜਾਈਏ ਆਪਾਂ। ਫਿਰ ਉਦੋਂ ਬਾਅਦ ਓਏ ਹੋਏ, ਨਾ ਨਾ ਪੁੱਤ, ਨਾ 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 ਪੁੱਤ, ਕਬੂਤਰ ਡਰ ਜਾਣਗੇ, ਕਬੂਤਰ ਡਰ ਜਾਣਗੇ। ਇਹ ਘਰੇ ਲੈ ਜੀਂ, ਘਰੇ ਲੈ ਕੇ ਜਾਣਾ। ਲੈ, ਲੈ ਆ ਪੁੱਤ, ਉੱਤੋਂ ਫੜ ਕੇ ਲੈ ਜਾ ਇੱਥੋਂ, ਹਾਂ, ਪੜਾਕਾ ਨਾ ਪਾ ਦੀਂ ਇਹਦਾ, ਹਨਾ? ਲੈ ਜਾ, ਘਰੇ ਲੈ ਜਾ, ਠੀਕ ਹੈ? ਭੱਜ ਜਾ। ਓਕੇ ਯਾਰ, ਮੈਂ ਕਿਹਾ ਲੈ ਜਾਣ ਦੇ ਹੁਣ, ਆਪਣਾ ਤਾਂ ਨੁਕਸਾਨ ਹੀ ਕਰੂਗਾ ਜੇ ਇੱਥੇ ਪੜਾਕਾ ਜਿਹਾ ਪਊ ਤਾਂ, ਪੈ ਗਿਆ ਤਾਂ ਖੱਦਾ ਹੀ ਪਊ ਬੱਚਿਆਂ ਦਾ ਸਾਰਿਆਂ ਦਾ, ਸਣੇ ਚੇਪੀਆਂ। ਹਾਏ ਓਏ, ਓਕੇ ਆ ਯਾਰ, ਸੱਚੀ ਯਾਰ, ਅੱਜ ਇੰਨਾ ਕਦੇ ਨਹੀਂ ਦਰਦ ਹੋਇਆ ਜਿੰਨਾ ਅੱਜ ਇੱਧਰ ਹੋਈ ਜਾਂਦਾ, ਹਜੇ ਵੀ ਹੋਈ ਜਾਂਦਾ ਯਾਰ ਬਾਬਿਓ। ਇੱਕ ਮਿੰਟ ਯਾਰ ਬਾਬਿਓ, ਟੈਨਸ਼ਨ ਜਿਹੀ ਵਾਲੀ ਗੱਲ ਬਣ ਗਈ ਯਾਰ। ਐਂ ਚੋ ਯਾਰ, ਕੀ ਬਣ ਗਿਆ ਕਬੂਤਰਾਂ ਨੂੰ, ਮੈਨੂੰ ਤਾਂ ਸਮਝ ਨਹੀਂ ਆਈ ਯਾਰ। ਬਿੱਠਾਂ ਇਹ ਕਾਹਤੋਂ ਮਾਰੀ ਜਾਂਦੇ ਜਾਨਵਰ ਯਾਰ? ਮੰਨ ਕੇ ਚੱਲ ਹਰੀਆਂ, ਭੂਰੀਆਂ, ਗਹਿਰੀਆਂ ਡਾਰਕ ਕਲਰ ਦੀਆਂ ਬਿੱਠਾਂ ਤਾਂ ਚੱਲ ਜਾਂਦੀਆਂ, ਉਹ ਤਾਂ ਚਲੋ ਖੁਰਾਕ ਪਾਈ ਜਾਂਦੀ ਹੈ, ਜਦੋਂ ਆਪਾਂ ਯਾਰ ਜਿਵੇਂ ਛੋਲੇ ਪਾਈ ਜਾਂਦੇ ਆ, ਛੋਲੇ ਜਾਂ ਕੋਈ ਹੋਰ ਰੱਖ ਲਓ, ਮੂੰਗੀ ਜਾਂ ਮੰਨ ਕੇ ਚਲੋ ਵੀ ਕਿਸੇ ਵੀ ਪ੍ਰਕਾਰ ਦੀ, ਉਹ ਤਾਂ ਜਿਹੋ ਜਿਹੇ ਰੰਗ ਦੀ ਆਪਾਂ ਖੁਰਾਕ ਪਾਵਾਂਗੇ, ਉਹੋ ਜਿਹੇ ਰੰਗ ਦੀਆਂ ਬਿੱਠਾਂ ਮਾਰਨਗੇ। ਪਰ ਜਿਹੜੀਆਂ ਅੱਜ ਅੱਜ ਦੇਖੀਆਂ ਮੈਂ ਬਿੱਠਾਂ, ਕੱਲ੍ਹ ਤੋਂ ਲੈ ਕੇ ਅੱਜ ਅੱਜ ਦੇ ਵਿੱਚ ਵਿੱਚ ਨਾ, ਇਹ ਬਿੱਠਾਂ ਦਾ ਫਰਕ ਬਾਹਲਾ ਹੈ ਯਾਰ। ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੇ ਆ ਯਾਰ, ਹੋਰ ਹੀ ਹਿਸਾਬ ਦੀਆਂ, ਜਿਵੇਂ ਕਬੂਤਰ ਨਾ ਐਂ ਰੱਖ ਲਓ ਵੀ ਕਬੂਤਰ ਅੰਦਰੋਂ ਧੋਤੇ ਜਿਹੇ ਗਏ ਯਾਰ, ਐਂ ਬਿੱਠਾਂ ਮਾਰੀ ਜਾਂਦੇ ਆ। ਮੈਂ ਤੁਹਾਨੂੰ ਕਿਵੇਂ ਸਮਝਾਵਾਂ ਵੀ ਜਿਵੇਂ ਕੋਈ ਤੇਜ਼ ਜਿਹੀ ਚੀਜ਼ ਅੰਦਰ ਜਾ ਵੜੀ ਕਬੂਤਰਾਂ ਦੇ, ਕਹਿਣ ਦਾ ਭਾਵ ਸਮਝ ਗਏ ਤੁਸੀਂ ਵੀ ਉਹ ਅੰਦਰੋਂ ਉਹ ਕਬੂਤਰਾਂ ਨੂੰ ਪੱਟੀ ਜਾਂਦੇ ਅੰਦਰੋਂ, ਐ ਹਿਸਾਬ ਦੇ ਬਿੱਠਾਂ ਮਾਰੀ ਜਾਂਦੇ ਜਾਨਵਰ ਯਾਰ। ਤੇ ਗੜਬੜ ਕਿ ਯਾਰ ਭੈਣ ਚੋ, ਮੈਨੂੰ ਤਾਂ ਲੱਗਦਾ ਕੱਲ੍ਹ ਮੈਂ ਹੀ ਕੰਮ ਕਰਤਾ ਯਾਰ ਬਾਬਿਓ। ਖੜ੍ਹੇ ਹੋ। ਕੱਲ੍ਹ ਮੈਂ ਆਹ ਬਾਲਟੀ 'ਚ ਪਾਣੀ ਲਿਆਂਦਾ ਸੀ ਘਰੋਂ ਪਾ ਕੇ ਤੱਤਾ, ਤੇ ਮੈਨੂੰ ਐਂ ਲੱਗਦਾ ਇਹ ਬਾਲਟੀ ਖੇਤ ਸਪਰੇਅ ਵਾਲੀ ਸੀਗੀ ਯਾਰ।
ਭੈਣ ਦੀ ਲੱਕੜ ਯਾਰ, ਕਿਹੜਾ ਨੱਕ ਨੁੱਕ ਦਾ ਬੰਦ ਆ, ਕਿਹੜੀ ਸਮੈਲ ਆਉਂਦੀ ਐ। ਮੈਨੂੰ ਤਾਂ ਲੱਗਦਾ ਯਾਰ, ਊਂ ਤਾਂ ਬਾਲਟੀ ਧੋ ਕੇ ਲਿਆਂਦੀ ਸੀ, ਪਰ ਮੈਨੂੰ ਐਂ ਲੱਗਦਾ ਵੀ ਆਹ ਬਾਲਟੀ ਸਪਰੇਅ ਲਾਉਣ ਵਾਲੀ ਆ ਬ੍ਰੋ। ਖੇਤ ਵੀ ਇਹਨੂੰ ਲੈ ਕੇ ਗਏ ਇੱਕ ਦੋ ਵਾਰੀ। ਪਹਿਲਾਂ ਤੇ ਇੱਕ ਹਰੀ ਬਾਲਟੀ ਹੁੰਦੀ ਸੀ ਪਾਣੀ ਵਾਲੀ, ਉਹ ਬਾਲਟੀ ਦਾ ਵੀ ਆਪਾਂ ਖਹਿੜਾ ਤਾਂ ਹੀ ਛੱਡਿਆ ਕਿਉਂਕਿ ਉਹਨੂੰ ਖੇਤ ਲੈ ਗਏ ਸੀ, ਉਹ 'ਚ ਸਪਰੇਅ ਸਪਰੂ ਰਲਾਈ ਸੀ ਬਾਲਟੀ 'ਚ। ਮੈਨੂੰ ਤਾਂ ਲੱਗਦਾ ਯਾਰ ਇਹਦੇ 'ਚ ਵੀ ਸਪਰੇਅ ਸਪਰੂ ਵਾਲੀ ਸੀਗੀ ਬਾਲਟੀ। ਦੇਖਿਓ ਜਿਹੜੇ ਹਿਸਾਬ ਤੇ ਹੋਈ ਪਈ ਐ। ਭੈਣ ਚੋ ਯਾਰ, ਕੱਲ੍ਹ ਨਵੀਂ ਬਾਲਟੀ 'ਚ ਪਾਣੀ ਲਿਆਂਦਾ ਤੇ ਮੈਨੂੰ ਲੱਗਦਾ ਮੈਂ ਤਾਂ ਕੱਲ੍ਹ ਹੀ ਕੰਮ ਕਰਤਾ ਯਾਰ ਭੈਣ ਚੋ। ਮੈਂ ਤਾਂ ਨਾਲ ਦੀ ਨਾਲ ਤਾਂ ਉਹਦੇ ਅੱਖ ਨੂੰ ਬਿਮਾਰੀ ਵੀ ਫੜ ਲਈ ਤੇ ਨਾਲ ਦੀ ਨਾਲ ਵੀ ਐਂ ਵੀ ਫੜ ਲਿਆ ਵੀ ਕਿਹੜੇ ਕਿਵੇਂ ਹੋਈ ਐ, ਹੈਨਾ ਯਾਰ। ਸਾਰੇ ਹੀ ਕਬੂਤਰ ਐਂ ਬਿੱਠਾਂ ਮਾਰੀ ਜਾਂਦੇ ਆ ਯਾਰ, ਸਾਰੇ ਹੀ ਬਿੱਠਾਂ ਐਂ ਮਾਰੀ ਜਾਂਦੇ ਆ ਭੈਣ ਚੋ ਯਾਰ, ਪਿਚਕਾਰੀਆਂ ਮਾਰੀ ਜਾਂਦੇ ਕਬੂਤਰ। ਤੇ ਵੱਡੇ ਕਬੂਤਰਾਂ ਨੇ ਮਲੱਪ ਵੀ ਕੱਢ ਰੱਖਿਆ ਬਿੱਠਾਂ 'ਚ। ਤੇ ਮਲੱਪ ਕਬੂਤਰ ਤਾਂ ਹੀ ਕੱਢੂਗਾ ਜਦੋਂ ਕੋਈ ਤੇਜ਼ ਚੀਜ਼ ਅੰਦਰ ਗਈ ਹੋਊਗੀ ਉਹਨਾਂ ਦੇ, ਕੋਈ ਹਾਰਡ ਚੀਜ਼, ਸਟਰੋਂਗ। ਤੇ ਮੈਨੂੰ ਲੱਗਦਾ ਵੀ ਕਰਤਾ ਕੰਮ ਆਪਾਂ ਯਾਰ, ਖੜ੍ਹ ਜਾਓ। ਪਰ ਨਾ ਸ਼ੱਕ ਕਲੀਅਰ ਕਰ ਹੀ ਲੈਂਦੇ ਆਪਾਂ। ਭੈਣ ਚੋ ਵੱਡਿਆਂ ਨੂੰ ਵੀ ਮੈਨੂੰ ਲੱਗਦਾ ਪਾਣੀ ਪਾਇਆ ਸੀ, ਪਰ ਵੱਡਿਆਂ ਨੂੰ ਘੱਟ ਪਾਇਆ ਸੀਗਾ, ਉਡਰਿਆਂ ਨੂੰ ਵੱਧ ਪਾਇਆ ਸੀਗਾ। ਲੱਗਦਾ ਬ੍ਰੋ ਜਿਵੇਂ ਮੇਰਾ ਸ਼ੱਕ ਸਹੀ ਹੈ। ਕੰਮ ਵੀ ਆਪ ਕਰਕੇ, ਬਿਮਾਰੀ ਵੀ ਆਪ ਪੈਦਾ ਕਰਕੇ ਤੇ ਨਾਲ ਦੀ ਨਾਲ ਹੀ ਹੱਲ ਵੀ ਕੱਢਤਾ ਮੈਂ, ਖੜ੍ਹੇ ਖੜ੍ਹੇ ਹੀ ਨਹੀਂ। ਆਹ ਦੇਖੋ ਬ੍ਰੋ, ਬਿੱਠ 'ਚ ਮਲੱਪ ਹੈਗੇ ਆ, ਬਿੱਠ 'ਚ। ਆਹ ਦੇਖੋ, ਆਹ ਦਿਖ ਰਿਹਾ ਚਿੱਟਾ ਚਿੱਟਾ ਤੁਹਾਨੂੰ? ਮੈਨੂੰ ਤਾਂ ਲੱਗਦਾ ਹੈ ਗੱਲ ਉਹੀ ਬਣ ਗਈ ਸੱਜਣਾ, ਜਿਹੜੀ ਨਹੀਂ ਬਣਨੀ ਚਾਹੀਦੀ ਸੀ। ਆਹ ਦੇਖੋ ਭੈਣ ਚੋ। ਪਾਣੀ ਚੱਕ ਬਾਹਰ ਭੈਣ ਦੀ ਨਾਲ ਪਹਿਲਾਂ ਤਾਂ, ਤੂੰ ਪਹਿਲਾਂ ਕੰਮ ਹੋਰ ਵੱਧ ਜੇ। ਖੜ੍ਹ ਜਾਓ ਬਾਬਿਓ, ਪਾਣੀ ਚੱਕਦਾ ਮੈਂ ਸਾਰੇ ਖੁੱਡਿਆਂ ਦਾ, ਇੱਕ ਮਿੰਟ ਯਾਰ। ਕਬੂਤਰ ਵੀ ਸਾਰੇ ਸਾਫ਼ ਪਏ ਆ ਬਾਬਿਓ ਯਾਰ, ਜਮਾਂ ਸਾਫ਼ ਕਲੀਅਰ। ਮੈਨੂੰ ਤਾਂ ਲੱਗਦਾ ਕਰਤਾ ਪੋਟਾ ਵਾਸ਼ ਆਪਾਂ ਇਹਨਾਂ ਦਾ। ਆਹ ਦੇਖਿਓ, ਦੇਖੋ ਪਾਣੀ, ਨਿਰਾ ਪਾਣੀ, ਪਤਲੀਆਂ, ਜਮਾਂ ਪਤਲੀਆਂ, ਇਹੋ ਜਿਹੀਆਂ ਬਿੱਠਾਂ ਤਾਂ ਮਾਰਦੇ ਨਹੀਂ ਸੀ ਕਬੂਤਰ। ਅੱਛਾ, ਪਾਣੀ, ਨਿਰਾ ਪਾਣੀ, ਪਾਣੀ, ਆਹ ਹਰੀਆਂ, ਪਾਣੀ ਵਾਲੀਆਂ। ਭੈਣ ਚੋ ਕਬੂਤਰ ਵੀ ਸਾਰੇ ਵਾਸ਼ ਹੋਏ ਪਏ ਅੰਦਰੋਂ, ਸਾਫ਼ ਜਮਾਂ ਕਲੀਨ। ਇਹੋ ਜਿਹੀਆਂ ਬਿੱਠਾਂ ਮਾਰੀਆਂ ਨਹੀਂ ਕਬੂਤਰਾਂ ਨੇ ਕਦੇ। ਭੈਣ ਚੋ ਮਲੱਪ ਵੀ ਕੱਢ ਰੱਖਿਆ ਮੁੰਡਾ ਦਾ ਕਬੂਤਰਾਂ ਨੇ ਵਿੱਚ ਬਾਬੇ, ਦੇਖੋ। ਹਾਂ ਹਾਂ, ਦੇਖੋ। ਕਿਵੇਂ? ਕਿਹਨੇ ਡਰਾ ਤੇ ਓਏ? बात तो वही बन गई ਬਾਬਿਓ ਜਿਹੜੀ मैं आपको बता रहा हूँ। ਉਹ ਤਾਂ ਬਾਹਰ ਚ ਬੱਚੇ ਆ ਗਏ ਸੀ, ਉਹਨਾਂ ਨੇ ਕਬੂਤਰ ਹੀ ਡਰਾਤੇ ਸੀਗੇ।
ਸਹੀ ਗੱਲ ਆ ਬ੍ਰੋ, ਸਹੀ ਹੈ ਜਮਾਂ। ਜਿਵੇਂ ਸੋਚਿਆ ਸਭ ਕੁਝ ਉਦਾਂ ਹੀ ਆ। ਚਲੋ ਬਾਬਾ ਸੁੱਖ ਰੱਖੇ। ਜਿਹੜਾ ਕੰਮ ਕਰਨਾ ਸੀ ਉਹ ਤਾਂ ਆ ਗਿਆ ਹੋ, ਠੀਕ ਹੈ ਕਿ ਨਹੀਂ? ਹੁਣ ਦੇਖ ਨੂੰ ਐਸਟੀਮੇਟ ਜਮਾਂ ਸਹੀ ਗਾ ਆਪਣਾ, ਜਮਾਂ ਸਹੀ, ਜਮਾਂ ਇੱਕ ਨੰਬਰ ਐਸਟੀਮੇਟ ਲਾਇਆ, ਜਿੱਥੇ ਲਾਇਆ ਤੀਰ ਟਿਕਾਣੇ ਤੇ ਲੱਗਿਆ ਉੱਥੇ ਜਾ ਕੇ ਜਮਾਂ। ਆ ਨਹੀਂ ਆਏ ਕਬੂਤਰ ਮਲੱਪ ਨਹੀਂ ਕੱਢਦਾ, ਮਲੱਪ ਨਹੀਂ ਕਬੂਤਰ ਕੱਢੂਗਾ ਤਾਂ ਭੁੱਖਾ ਰਹਿ ਕੱਢੂਗਾ ਕੱਲੇ ਪਾਣੀ ਨਾਲ, ਜਾਂ ਜਦੋਂ ਕਬੂਤਰਾਂ ਅੰਦਰ ਕੋਈ ਵੀ ਤੇਜ਼ ਚੀਜ਼ ਟੱਪੂਗੀ, ਤੇਜ਼ ਤੋਂ ਭਾਵ ਸਮਝਦੇ ਹੋ ਨਾ, ਤੇਜ਼ ਚੀਜ਼ ਟੱਪੀ ਜਦੋਂ ਕੋਈ ਅੰਦਰ ਉਹਨਾਂ ਦੇ, ਤੇ ਜਿਹੜੀ ਮਲੱਪਾਂ ਵਾਲੀ ਦਵਾਈ ਹੁੰਦੀ ਹੈ ਉਹਨਾਂ 'ਚ ਵੀ ਜ਼ਹਿਰ ਹੁੰਦਾ ਹੈ। ਉਹ ਜ਼ਹਿਰ ਨਾਲ ਹੀ ਮਰ ਕੇ ਮਲੱਪ ਬਾਹਰ ਹੁੰਦਾ, ਪਰ ਉਹ ਜ਼ਹਿਰ ਨਹੀਂ ਹੁੰਦਾ ਜਿਹੜਾ ਸਪਰੇਆਂ 'ਚ ਹੁੰਦਾ। ਸਪਰੇਆਂ 'ਚ ਹੋਰ ਕਿਸਮ ਦਾ ਹੁੰਦਾ, ਦਵਾਈਆਂ ਵਾਲਾ ਹੋਰ ਹੁੰਦਾ। ਤੇ ਬਾਕੀ ਦੇਖਦੇ ਆ ਫਿਰ ਹਨਾ ਕੀ ਬਣਦਾ ਹੈਗਾ। ਆਪਾਂ ਕਲੀਅਰ ਕਰ ਹੀ ਆਉਣੇ ਬਾਬੇ ਤੁਹਾਡੇ ਸਾਹਮਣੇ ਪੁੱਛ ਕੇ ਹਨਾ ਵੀ ਆਪਣਾ ਸ਼ੱਕ ਸਹੀ ਹੈ ਕਿ ਗਲਤ ਹੈ। ਇੱਕ ਮਿੰਟ ਸੋਮਾ ਦੇਖਦੇ ਆ ਵੀ ਘਰੇ ਹੈਗਾ ਕਿ ਨਹੀਂਗਾ, ਫਿਰ ਆਪਾਂ ਪੁੱਛਦੇ ਆਂਗੇ। ਹੈ ਸੋਮੇ ਓਏ, ਆਹ ਬਾਲਟੀ ਸਪਰੇਅ ਸਪਰੂ ਵਾਲੇ ਦਿਨ ਤਾਂ ਨਹੀਂ ਵਰਤੀ?
ਸਪਰੇਅ ਵਾਲੇ ਤੇ ਇਹ ਲੈ ਕਿੱਥੋਂ ਤੂੰ?
ਹੈਂ?
ਕਿੱਥੋਂ ਲਿਆਇਆ?
ਦੱਸ ਤਾਂ ਸਹੀ।
ਨਹੀਂ ਯਾਰ, ਸਪਰੇਅ ਨੂੰ ਤਾਂ ਕੀ ਪਤਾ ਲੱਗਦਾ ਯਾਰ ਹੁਣ।
ਜੇ ਸਪਰੇਅ ਸਪਰੂ ਰਲਾਈ ਹੋਵੇ।
ਦੀ ਘੋਲੀ ਆ ਬਸ ਜਿਹੜੀ।
ਕਿਤੇ ਦੀ?
ਜਦੋਂ ਤੁਸੀਂ ਘੋਲ ਕੇ ਆਏ।
ਉਦੋਂ ਚ ਘੋਲੀ ਸੀਗੀ?
ਹਾਂ ਜੀ, ਮਾਰਦੇ।
ਉਦੋਂ ਸੋਮੇ ਜਦੋਂ ਲੀਡਰ ਜੀ ਛਿੜਕੀ ਸੀ ਆਪਾਂ।
ਹਾਂ, ਜਦੋਂ ਤੁਸੀਂ ਰਲਾ ਕੇ।
ਲੀਡਰ ਛਿੜਕੀ ਦਿਨ ਉਹ।
ਉਹ ਵੇਖ ਵੀ ਹੁਣ ਕਿਹੜੀ ਛਿੜਕੀ।
ਘਾਹ ਵਾਲੀ ਛਿੜਕੀ ਸੀ, ਲੀਡਰ ਸੀਗੀ ਇੱਕ ਉਹਨਾਂ ਚੋਂ, ਮੈਨੂੰ ਪਤਾ।
ਘਾਹ ਵਾਲੀ ਨਹੀਂ ਯਾਰ ਛਿੜਕੀ।
ਸੀਗੀ, ਇੱਕ ਲੀਡਰ ਵੀ ਸੀਗੀ ਵਿੱਚ, ਮੈਨੂੰ ਪਤਾ।
ਵੀ ਜਿਹੜੀ ਤੁਸੀਂ ਰਲਾ ਕੇ।
ਹਾਂ, ਉਹਨੇ ਤੱਕ ਲੀਡਰ ਸੀਗੀ।
ਹਾਂ, ਉਦੋਂ ਹੀ ਇਸੇ ਬਾਲਟੀ।
ਉਦੋਂ ਆਹ ਬਾਲਟੀ ਸੀਗੀ।
ਬਸ ਹਾਂ।
ਠੀਕ। ਹਾਂਜੀ ਮੇਰੇ ਵੀਰੋ, ਤੇ ਬੱਚਿਆਂ ਨੂੰ ਲਾ ਕੇ ਅੰਦਰ, ਤੇ ਉਦੋਂ ਬਾਅਦ ਫਿਰ ਕਬੂਤਰਾਂ ਦਾ ਦਾਣਾ ਪਾਣੀ ਵੀ ਆਪਾਂ ਰੈਡੀ ਕਰਕੇ ਰੱਖ ਲਿਆ ਟਾਈਮ ਨਾਲ। ਮੁੜ ਕੇ ਘਰੇ ਕੰਮ ਆ ਹਨਾ, ਕੱਲ੍ਹ ਨੂੰ ਤੁਹਾਨੂੰ ਪਤਾ ਵੀ ਰਿਸ਼ਤੇਦਾਰਾਂ ਨੇ ਆਉਣਾ ਵਾ, ਫਾਈਨਲ ਐਂਡ ਲਾਸਟ ਦਿਨ। ਉਦੋਂ ਬਾਅਦ ਜਮਾਂ ਸੱਚੀ ਮੁੱਚੀ ਚ ਘਰ ਵਾਲੇ ਕੰਮਾਂ ਤੋਂ ਫ੍ਰੀ ਹੋ ਜਾਂਗੇ, ਆਪਣੇ ਆਪ ਦੇ ਕੰਮ ਧੰਦੇ ਤਾਂ ਚਲੋ ਚੱਲੀ ਜਾਂਦੇ ਰਹਿੰਦੇ ਹੈਗੇ। ਤੇ ਫੇਰ ਮੰਨ ਕੇ ਚੱਲ ਹੁਣ ਮੈਂ ਕਬੂਤਰਾਂ ਨੂੰ ਅੰਦਰ ਕਰ ਦਿੰਦਾ, ਮੁੜ ਕੇ ਟਾਈਮ ਨਾਲ ਦਾਣਾ ਪਾਣੀ ਪਾ ਕੇ, ਤੇ ਰਾਤ ਨੂੰ ਫਿਰ ਜਿਹੜੀ ਇਹਨਾਂ ਦੀ ਕੰਡੀਸ਼ਨ ਖਰਾਬ ਹੋਈ ਹੈ ਤੇ ਹੁਣ ਉਹ ਚੀਜ਼ ਨੂੰ ਸੁਧਾਰਨਾ ਵੀ ਆ। ਉਹ ਤੁਹਾਡੇ ਸਾਹਮਣੇ ਮੈਂ ਸੋਮੇ ਤੋਂ ਪੁੱਛਿਆ, ਉਹ ਕਹਿੰਦਾ ਯਾਰ ਭੈਣ ਸੱਚੀ ਦਰਦ ਹੁੰਦਾ ਬਾਬੇ ਯਾਰ। ਉਹ ਕਹਿੰਦਾ ਜਿਹੜੀ ਉਧਰ ਲੀਡਰ ਪਾਈ ਆ ਹਨਾ, ਵੀ ਉਹ ਬਹੁਤ ਚੰਦਰੀ ਹੁੰਦੀ, ਉਹਨੂੰ ਨਹੀਂ ਪਤਾ ਘਾਹ ਵਾਲੀ ਹੁੰਦੀ ਆ ਉਹ, ਮੰਨ ਕੇ ਚੱਲ ਵੀ ਹਨਾ, ਤੇ ਉਹ ਗੰਦੀ ਹੁੰਦੀ ਹੈ, ਤੇ ਲੀਡਰ ਲੂਡਰ ਦਵਾਈਆਂ ਉਹ ਛਿੜਕੀਆਂ ਭੈੜੀਆਂ ਪਾ ਕੇ। ਤੇ ਕਹਿੰਦਾ ਉਦੋਂ ਦੀ, ਕਹਿੰਦਾ ਮੈਂ ਤਾਂ ਬਾਲਟੀ ਵੇਖੀ ਨਹੀਂ ਤੇ ਨਾ ਹੀ ਉਦੋਂ ਦੀ ਧੋਤੀ ਹੋਣੀ 100%, ਤੇ ਆਪਾਂ ਮਾੜੀ ਧੋ ਕੇ ਹੰਘਾਲ ਕੇ ਜੇ ਤੇ ਉਵੇਂ ਪਾਤਾ ਪਾਣੀ ਇਹਦੇ ਨਾਲ 100% ਹਨਾ। ਹੁਣ ਉਹ ਚੀਜ਼ ਜਿਹੜੀ ਗਲਤੀ ਹੋ ਗਈ, ਹੋ ਗਈ ਆਪਣੇ ਤੋਂ, ਮੇਰੇ ਹਿਸਾਬ ਨਾਲ ਤਾਂ ਇਹੀ ਹੈ। ਜਾਂ ਖੁਰਾਕ ਤਾਂ ਸਾਰੀ ਧੋਤੀ ਹੈ, ਇਕੱਲਾ ਜਵਾਰ ਰਹਿੰਦੀ ਆ ਧੋਣ ਵਾਲੀ, ਉਹ ਵੀ ਧੋ ਦਿਆਂਗੇ, ਠੀਕ ਹੈ ਕਿ ਨਹੀਂ? ਤੇ ਆਹ ਦੋ ਗਲਤੀਆਂ ਮੇਰੇ ਹਿਸਾਬ ਨਾਲ ਤਾਂ ਅੱਜ ਤੱਕ ਮੇਰੇ ਦੇਖਣ ਚ ਆਉਂਦੀਆਂ ਹੈਗੀਆਂ। ਤੇ ਤਾਂ ਕਰਕੇ ਜਿਹਨੂੰ ਸੁਧਾਰਨ ਵਾਸਤੇ ਅੱਜ ਆਥਣੇ ਸਾਰੇ ਕਬੂਤਰਾਂ ਨੂੰ ਦੁੱਧ ਦੇਵਾਂਗੇ ਆਪਾਂ। ਗਾਂ ਦਾ ਲੈ ਕੇ ਦੁੱਧ ਵਿੱਚ ਪਾ ਕੇ ਬਰੂਟਾਉਣ ਤੇ ਵਿੱਚ ਪਾ ਕੇ ਇੱਕ ਚੂੰਡੀ ਹਲਦੀ ਦੀ। ਹਾਂਜੀ ਮੇਰੇ ਵੀਰੋ, ਤੇ ਚਾਰੇ ਬੱਚੇ ਕਰਤੇ ਬਈ ਅੰਦਰ, ਤੇ ਬੱਚੇ ਕਰਦਿਆਂ ਕਰਦਿਆਂ ਤੋਂ ਆਪਣਾ ਘੋੜੇ ਮੂੰਹਾਂ ਵੀ ਆ ਕੇ ਬੈਠ ਗਏ ਤੇ ਛਤਰੀ ਬੁੜਕੀ ਮਾੜੀ ਮੋਟੀ। ਤੇ ਹਰੀ ਬਗਲ ਵਾਲਾ ਨਹੀਂ ਯਾਰ, ਐ ਨਾ ਪੱਤੇ ਤਾਂ ਨਹੀਂ ਵਾਹ ਗਏ ਅੱਜ ਕਿਤੇ।
ਅੱਜ ਤਾਂ ਪਾਸੇ ਬੈਠਣ ਦਾ ਹੱਕ ਨਹੀਂ ਸੀ ਉਹਦਾ ਯਾਰ, ਹਨਾ। ਚਲੋ ਦੇਖਦਾ ਸ਼ਾਮ ਤੱਕ ਆਉਂਦਾ ਕਿ ਨਹੀਂ ਹਰੀ ਜੀ ਬਗਲ ਵਾਲਾ, ਨਹੀਂ ਫਿਰ ਉਹਦਾ ਵੀ ਆਸੇ ਪਾਸੇ ਫੋਨ ਫਾਨ ਲਾ ਕੇ ਪੁੱਛਾਂਗੇ ਆਪਾਂ। ਦੇਖੀਏ, ਮੈਂ ਕਿਹਾ ਦਾਣੇ ਜੀ ਖੁੱਡਾ ਨੰਬਰ 1 ਤੋਂ ਲੈ ਕੇ ਸਾਰੇ ਖੁੱਡਿਆਂ 'ਚ। ਇਹ ਤੋਂ ਪਹਿਲਾਂ ਵੀਡੀਓ ਲਾਈ ਨਹੀਂ ਖੁੱਡਾ ਨੰਬਰ 1 ਦੇ ਉੱਤੇ। ਇੱਧਰ ਆ ਗਈ ਖੁੱਡਾ ਨੰਬਰ 2 ਆਪਣੇ ਕਬੂਤਰੀਆਂ ਵਾਲਾ। ਆਇਓ, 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 ਆਇਓ ਪੁੱਤ। ਤੇ ਉਸ ਤੋਂ ਬਾਅਦ ਇੱਧਰ ਆ ਗਏ ਆਪਣੇ ਬੱਚਿਆਂ ਵਾਲੇ ਖੁੱਡੇ, ਇਹਨਾਂ ਨੂੰ ਵੀ ਰੱਖ ਦਈਏ। ਇੱਕ ਯਾਰ ਨਵੀਂ ਕਲਪਨਾ ਹੀ ਪੈ ਗਈ ਬਾਬੇ, ਸੱਚੀ ਫ੍ਰੀ ਦੀ ਕਲਪਨਾ ਹੀ ਮੁੱਲ ਪੈ ਗਈ ਆ ਬਿਠਾਈ ਵਾਲੀ ਤਾਂ ਯਾਰ, ਹਨਾ। ਜਿਹੜਾ ਕਬੂਤਰਾਂ ਦੀ ਕੰਡੀਸ਼ਨ ਜੀ ਖਰਾਬ ਹੁੰਦੀ ਦਿਖ ਰਹੀ ਆ। ਆਇਓ, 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 ਆਇਓ ਪੁੱਤ, ਦਾਣਾ ਨੂੰ ਵੀ ਭੱਜ ਕੇ ਉਤਰਨਗੇ 100% ਇਹ ਤੋਂ ਬਾਅਦ। ਆਇਓ, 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 ਆਇਓ ਪੁੱਤ। ਯਾਰ ਵੀ ਵਧੀਆ ਸਾਰਾ ਕੁਝ ਚੱਲੀ ਜਾਂਦਾ ਸੀ ਨਾ, ਕਦੇ ਕੋਈ ਬਿਮਾਰੀ ਨਹੀਂ ਵੇਖੀ ਆਪਣੇ ਖੁੱਡੇ 'ਚ। ਆਪ ਤੁਸੀਂ ਕਹਿਣਾ ਚੱਲ ਤੁਹਾਨੂੰ ਐਂ ਲੱਗਦਾ ਮੇਰੀ ਨਿਗਾਹ ਹੈ ਨਹੀਂ, ਨਿਗਾਹ ਮੇਰੀ ਫੁੱਲ ਆ, ਭਾਵੇਂ ਮੈਂ ਕਬੂਤਰਾਂ ਨੂੰ ਟਾਈਮ ਘੱਟ ਦਿੰਦਾ, ਪਰ ਮੇਰੀ ਨਿਗਾਹ ਫੁੱਲ ਆ ਕਬੂਤਰਾਂ 'ਚ, ਕਿਉਂਕਿ ਇਹ ਅੱਜ ਹੀ ਹੋਇਆ ਬ్రో ਐਂ ਬਿਠਾ ਇਹਨਾਂ ਦਾ, ਪਹਿਲਾਂ ਕਦੇ ਵੀ ਨਹੀਂ ਸੀਗਾ। ਆਇਓ, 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 ਆਇਓ ਪੁੱਤ। ਲਓ ਜੀ, ਤੇ ਇੱਧਰ ਲਾਸਟ ਆਪਣੀ ਬੈਠਕ। ਆਇਓ, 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 ਆਇਓ ਪੁੱਤ। ਠੀਕ ਆ, ਉਹ ਦਾਣੇ ਦੇ ਉੱਤੇ ਪਾ, ਪਾਣੀ ਮੈਂ ਆਪੇ ਪਾ ਦੂੰਗਾ ਵੀ ਹਨਾ। ਭਾਂਡੇ ਭੁੰਡੇ ਚੰਗੀ ਤਰ੍ਹਾਂ ਕਰਕੇ ਸਾਫ਼ ਤੇ ਘਰੋਂ ਨਵੀਂ ਬਾਲਟੀ ਲਾਵਾਂਗੇ ਕੱਢ ਸਪੈਸ਼ਲ ਕਬੂਤਰਾਂ ਵਾਲੀ, ਤੇ ਪਾਣੀ ਮੈਂ ਪਾ ਦੂੰ, ਦਾਣਾ ਪਾਣੀ ਬਸ ਇੱਕ ਹਿਸਾਬ ਤੇ ਐਂ ਰੱਖ ਲਓ ਵੀ ਓਕੇ ਦੀਆਂ ਰਿਪੋਰਟਾਂ ਹੋ ਗਈਆਂ। ਹੁਣ ਸਿਰਫ ਦੋ ਚੀਜ਼ਾਂ ਰਹਿ ਗਈਆਂ, ਇੱਕ ਤਾਂ ਹਰੀ ਬਗਲ ਵਾਲਾ ਬੱਚੇ ਦਾ ਦੱਸਣ ਵਾਲਾ ਰਹਿ ਗਿਆ ਵੀ ਆਉਂਦਾ ਕਿ ਨਹੀਂ ਆਉਂਦਾ, ਤੇ ਇੱਕ ਬਸ ਜਿਹੜਾ ਰਾਤ ਨੂੰ ਇਹਨਾਂ ਨੂੰ ਦੁੱਧ ਦੇਣਾ ਹੈਗਾ, ਤੇ ਇੱਕ ਆਪਣੀ ਸੱਚ ਪਾਰਟ ਟਾਈਮ ਜੌਬ ਪਤੰਗਬਾਜ਼ੀ ਹੈ ਨਾ, ਉਹ ਵੀ ਰਹਿ ਗਈ। ਜੇ ਵਿੱਚ ਦੀ ਫੋਹ ਪਿਆ ਤਾਂ ਪਤੰਗ ਵੀ ਚੜਾ ਲਾਂਗੇ।
ਅਮਰਦੀਪ ਤੇ ਦੂਜਾ।
ਆ ਗਏ ਜੀ ਇੱਧਰਲੇ ਘਰੇ, ਹੌਟ ਵਾਟਰ ਲਿਆਂਦਾ ਨਿਊ ਬਾਲਟੀ ਚ, ਬ੍ਰਾਂਡ ਨਿਊ ਬਾਲਟੀ ਜਮਾਂ। ਤੇ ਹੁਣ ਕੀ ਕਰਦੇ ਆ, ਪਹਿਲਾਂ ਚੰਗੀ ਤਰ੍ਹਾਂ ਆਹ ਪਾਣੀ ਵਾਲੇ ਭਾਂਡੇ ਸਾਫ਼ ਕਰਕੇ। ਤੇ ਬਈ ਹਰੀ ਬਗਲ ਵਾਲਾ ਬੱਚਾ ਆਪਣਾ ਨਹੀਂ ਆਇਆ ਯਾਰ, ਹਜੇ ਤੱਕ ਨਹੀਂ ਆਇਆ ਯਾਰ। ਬਾਕੀ ਫਿਰਦਾ ਵਧੀਆ ਸੀ ਜਦੋਂ ਵੇਖਿਆ, ਉਹ ਅਧਕਾਰੇ ਫਿਰਦਾ ਸੀ, ਅੱਜ ਤਾਂ ਨੀਵਾਂ ਵੀ ਨਹੀਂ ਆਉਂਦਾ ਵੇਖਿਆ ਹੁਣ ਇੱਕ ਵਾਰੀ ਵੀ, ਅਧਕਾਰੇ ਅਧਕਾਰੇ ਉੱਚਾ ਫਿਰਦਾ ਸੀਗਾ। ਹਾਂਜੀ ਮੇਰੇ ਵੀਰੋ, ਆ ਗਿਆ ਜੀ ਹਰੀ ਬਗਲ ਵਾਲਾ। ਇਹ ਵੀ ਉਹੀ ਫੋਨ ਲਾਈ ਗਿਆ ਆਪਾਂ ਲੋਕਾਂ ਨੂੰ। ਚੰਗਾ ਹੋਇਆ, ਮੈਨੂੰ ਪਤਾ ਸੀ ਪਾਸੇ ਪੂਸੇ ਬੈਠਾ ਹੋਊ, ਮੈਂ ਵੀ ਆਖਿਆ ਕਿਤੇ ਜਾਣ ਵਾਲਾ ਤਾਂ ਹੈ ਨਹੀਂ। ਇੱਕ ਮਿੰਟ ਰੁਕੋ, ਮੈਂ ਘਰੋਂ ਫੋਨ ਆ ਜਾਂਦਾ ਮੈਨੂੰ ਯਾਰ, ਖੜ੍ਹੇ ਹੋ, ਮੈਂ ਫੋਨ ਚੱਕ ਲਾਂ ਪਹਿਲਾਂ, ਕਬੂਤਰ ਬਾਅਦ ਚ ਵਿਖਾਉਣਾ। ਇੱਕ ਨਵਾਂ ਜਾਨਵਰ ਵੀ ਆ ਗਿਆ ਜੀ, ਪਤਾ ਨਹੀਂ ਕਿਹਦਾ ਇਹ। ਲਗਾ, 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 ਆ, ਆ, ਆ। ਨਹੀਂ, ਲਗਾ ਤਾਂ ਨਹੀਂ ਯਾਰ, ਕਿ ਲਗਾ ਹੀ ਹੈ ਬ੍ਰੋ, ਲਕੇ ਦੀ ਲੈਂਡਿੰਗ ਹੀ ਹੈ ਇਹ। ਤੇ ਹਰੀ ਬਗਲ ਵਾਲਾ ਉਹ ਫਿਰਦਾ ਆਪਣਾ, ਹਰੀ ਬਗਲ ਲਾਲ ਚੀਨਾ। ਇਹ ਯਾਰ ਆਸੇ ਪਾਸੇ ਕੋਠੀ ਕੱਟ ਤੇ ਬਹਿ ਗਿਆ ਹੁਣ ਅੱਜ ਵੀ ਹਨਾ, ਬੰਦੀ ਹੀ ਮੰਨ ਗਿਆ ਜਾਨਵਰ ਯਾਰ। ਬਾਕੀ ਫਿਰ ਐਂ ਤੋਂ ਬਾਹਰ ਅੰਦਰ ਜਾ ਵੜਦਾ ਕਬੂਤਰ, ਆਊਟ ਹੋ ਜਾਂਦਾ, ਨਹੀਂ ਪਤਾ ਲੱਗਦਾ ਯਾਰ। ਇੱਕ ਵਾਰੀ ਪੈਰਾਂ ਦਾ ਕੱਚਾ ਹੋ ਗਿਆ, ਮੁੜ ਕੇ ਉਹ ਗੱਲ ਤੁਹਾਨੂੰ ਪਤਾ ਕਿੱਥੇ ਬਣਦੀ ਹੈ ਹਨਾ। ਉਹ ਆਂਹਦੀ ਬਾਹਰਲੇ ਪਿੰਡ ਜਾ ਕੇ ਜਾਨਵਰ ਪੈਰਾਂ ਦਾ ਕੱਚਾ ਹੋ ਜੇ, ਪਰ ਪੈਰਾਂ ਦਾ ਕੱਚਾ ਤਾਂ ਪੈਰਾਂ ਦਾ ਕੱਚਾ ਦਾ ਹੀ ਹੁੰਦਾ, ਠੀਕ ਹੈ ਕਿ ਨਹੀਂ? ਆ ਗਿਆ, ਆ ਫਿਰਦਾ। ਬਹਿ ਜਾ ਸ਼ੇਰਾ, ਬਹਿ ਜਾ, ਇੰਜ ਕਿਉਂ ਕਰ ਰਿਹਾ ਏਂ? ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੰਨ ਜਾ ਜੀ, ਬਹਿ ਜਾ ਬਸ। ਅੱਜ ਬਾਬੇ ਬੰਦ ਕਰ ਦਿਆਂਗੇ, ਆਪੇ ਸਿੱਧਾ ਸੁੱਧਾ ਹੋ ਜਾਊਗਾ ਬਾਅਦ ਚ ਜੇ ਹੋਣਾ ਆਇਆ ਤਾਂ। ਇੱਕ ਹੋਰ ਲਗੇ ਤੇ ਅੱਖ ਹੁਣ, ਉਹ ਲਗੇ ਨੂੰ ਦੇਵਾਂਗੇ ਚਾਹ ਨਾਲ ਆਂਡਾ ਆਪਾਂ ਛਾਲ ਕੇ ਛਤਰੀ। ਬੈਠ ਗਿਆ ਜੀ ਜਾਨਵਰ ਆ ਕੇ ਆਪਣਾ, ਉਹ ਬੈਠਾ ਸਾਹਮਣੇ।
ਓਕੇ ਹੋ ਗਈ ਰਿਪੋਰਟ। ਹਾਂਜੀ ਬਾਬਿਓ, ਬੱਚਾ ਵੀ ਅੰਦਰ ਕਰਤਾ, ਘੋੜੇ ਮੂੰਹ ਵੀ ਅੰਦਰ ਕਰਤਾ ਤੇ ਕਾਂਤਰਾਂ ਵਾਲਾ ਵੀ ਅੰਦਰ ਕਰਤਾ ਜੀ, ਠੀਕ ਹੈ। ਆ ਕੇ ਹੋ ਗਈ, ਸਾਰੇ ਕਬੂਤਰ ਪੂਰੇ ਆ ਤੇ ਅੰਦਰ। ਹਾਂਜੀ, ਆ ਗਏ ਇੱਧਰ ਘਰੇ ਫੇਰ ਪਤੰਗ ਨੂੰ ਵੇਖ ਕੇ ਆਏ ਜੀ ਛੇਤੀ ਛੇਤੀ। ਉਹ ਦੇਖੋ, ਪਤਾ ਨਹੀਂ ਕਿਹਦਾ ਫਿਰਦਾ ਜੀ, ਉਹ ਖੱਟੇ ਪੈਰਾਂ ਵਾਲਾ ਪਤੰਗ ਫਿਰਦਾ। ਇਧਰ ਚੋਬਰ ਵੀ ਆ ਗਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਆਇਆ ਪੁੱਤ, ਤੂੰ ਹੁਣ ਰੋਕਿਆ ਸੱਟਾਂ ਚੱਕਰ ਗਏ ਉਹਨੂੰ ਆਉਣਾ ਸੀ, ਮੈਂ ਤਾਂ ਉਧਰ ਗਲਤ ਹੋਈ ਕੰਮ। ਠੀਕ ਹੈ, ਓਕੇ ਹੋ ਗਈ ਰਿਪੋਰਟ। ਕੰਮ ਤਾਂ ਚੱਲਦੇ ਹੀ ਰਹਿਣਗੇ, ਆਨੰਦ ਲੱਗੇ ਜ਼ਿੰਦਗੀ ਦਾ। ਕਿੱਥੇ ਹੁਣ ਮੈਂ ਹੱਥ ਮਾਰਦਾ, ਚੜਾਉਣਾ ਚੜਾਉਣਾ, ਖੜ ਜਾ। ਅੱਛਾ, ਇੱਕ ਮਿੰਟ। ਅੱਛਾ, ਠੀਕ ਹੈ, ਠੀਕ ਹੈ, ਬਸ ਹੁਣ ਚੜਾਓ, ਆਇਓ ਵੇਖ ਕੇ ਪਾ ਕੇ ਖੱਦਾ ਇਹਨਾਂ ਦੇ ਆਪਾਂ। ਹਾਂਜੀ ਮੇਰੇ ਵੀਰੋ, ਤੇ ਇਧਰ ਖੁੱਡੇ ਦੀ ਦੇਖਣ ਸ਼ਕਤੀ ਵਧਾਤੀ ਜੀ। ਇਧਰਲਾ ਖੁੱਡਾ ਥੋੜਾ ਜਿਹਾ ਡਲ ਸੀਗਾ ਕਿਉਂਕਿ ਇਹਦਾ ਬਲਬ ਸੀਗਾ ਜੀ 9 ਵਾਟ ਦਾ, ਓਨਲੀ ਔਨ 9 ਵਾਟ।
ਆ ਵੇਖੀ ਆ ਖੁੱਡੇ ਦੀ ਕਿੰਨੀ ਉਹ ਆਉਂਦੀ ਆ।
ਹਾਂਜੀ। ਹਾਂ, ਚਾਨਣ ਤਾਂ ਬਹੁਤ ਆਉਂਦਾ ਯਾਰ। ਤੇ ਹੁਣ ਦਿਖਾਵਾਂ ਚਾਨਣ, ਵੇਖੀ ਫਿਰ। ਚੜ ਗਿਆ ਦਿਨ ਪੂਰਾ, ਪਹਿਲਾਂ ਡਲ ਸੀਗਾ ਨਾ। ਹਾਂਜੀ।
ਚਿੱਟਾ ਰੰਗ ਤੇ ਚਿੱਟਾ।
ਦੇਖ ਆ ਵੇਖ, ਹੁਣ ਜਗਦਾ ਹੈ। ਹੁਣ ਮੈਨੂੰ ਐਂ ਲੱਗਦਾ ਇਧਰਲਾ ਵੀ ਘੱਟ, ਹੁਣ ਦੋਵੇਂ ਇੱਕੋ ਜਿਹੇ ਹੋ ਗਏ ਬਈ ਜਗਣ ਵਾਲੇ ਪਾਸਿਓਂ। ਹਾਂ, ਹੁਣ ਪੂਰੇ ਸੈੱਟ ਹੋ ਗਿਆ ਹਨਾ, ਓਕੇ ਆ ਨਾ? ਹੁਣ ਇੱਕੋ ਜਿਹੇ ਹੋ ਗਏ ਸਾਰੇ ਖੁੱਡੇ। ਦਵਣੀ ਆਇਆ ਬੈਠਾ ਉਧਰ ਮੰਜੇ ਤੇ ਪਿਆ ਲੰਮਾ ਕੋ ਸਰਾਲ ਵਾਂਗੂ ਹੈ, ਲੇਟ ਕੇ ਵੇਂਹਦਾ ਇਹ ਵੀ। ਹਾਂਜੀ ਮੇਰੇ ਵੀਰੋ, ਲਿਆਂਦਾ ਜੀ ਦੁੱਧ, ਠੀਕ ਹੈ। ਥੋੜੀ ਵਿੱਚ ਨਾਰਮਲ ਇੱਕ ਚੁੰਡੀ ਹਲਦੀ ਦੀ ਪਾਈ ਆ ਬ్రో, ਉਹਨੇ ਇੰਨਾ ਰੰਗ ਵਟਾਤਾ, ਠੀਕ ਹੈ। ਗਾਂ ਦਾ ਦੁੱਧ, ਇੱਕ ਚੁੰਡੀ ਹਲਦੀ ਦੀ। ਹੁਣ ਬਸ ਇਹਨੂੰ ਵੇਟ ਕਰਦੇ ਆਪਾਂ ਵੀ ਠੰਡਾ ਹੋ ਜੇ ਹਨਾ, ਕੋਸਾ ਹੋ ਜੇ, ਮਤਲਬ ਨਾਰਮਲ ਠੰਡਾ ਕੋਸਾ, ਤੇ ਫਿਰ ਇਹ ਛੰਡ ਦਾਂਗੇ 15 15 20 20 ml ਸਾਰਿਆਂ ਦੇ ਧੱਕ ਦਾਂਗੇ। ਸਾਰੀ ਟੀਮ ਗਈ ਆ ਆਪਣੀ, ਚੋਬਰ ਵੀ ਗਿਆ, ਦਵਣੀ ਵੀ ਗਿਆ ਤੇ ਲਾਈਟ ਵੀ ਗਈ ਕਾਫੀ ਟਾਈਮ ਦੀ। ਮੈਂ ਉਹਨਾਂ ਨੂੰ ਘਰੇ ਭੇਜਤਾ, ਮੈਂ ਕਿਹਾ ਯਾਰ ਇਹ ਕਦੋਂ ਠਰੂ ਹਨਾ, ਤੁਸੀਂ ਲੇਟ ਹੋਏ, ਤੁਸੀਂ ਘਰੇ ਜਾਓ ਆਪਦਾ, ਮੈਂ ਇਕੱਲਾ ਹੀ ਦੇ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਐਂ ਬਾਹਲਾ ਨਹੀਂ ਲਾਹਾ ਤੱਕੀਦਾ ਹੁੰਦਾ, ਮਾੜੇ ਮੋਟੇ ਕੰਮ ਆਪ ਨੂੰ ਵੀ ਕਰਨੇ ਚਾਹੀਦੇ ਆ। ਪਹਿਲਾਂ ਯਾਰ ਸਾਰਾ ਕੁਝ ਇਕੱਲੇ ਹੀ ਕਰਦੇ ਰਹੇ, ਇਹੋ ਜੀ ਕੋਈ ਗੱਲ ਨਹੀਂ। ਉਹ ਥੋੜਾ ਜਿਹਾ ਹੁਣ ਹੀ ਸਹਾਰਾ ਜਿਹਾ ਤੱਕ ਲੈਂਦੇ ਆ ਯਾਰ, ਹਿੰਮਤ ਜੀ ਹਾਰੀ ਆ ਹਨਾ, ਵੀ ਉਹ ਹੋਊਗਾ ਫਿਰ ਕਰਾਂਗੇ, ਉਹ ਹੋਊਗਾ ਫਿਰ ਕਰਾਂਗੇ, ਤੇ ਬਟ ਇਹ ਚੀਜ਼ਾਂ ਮਾੜੀਆਂ। ਚਲੋ, ਡਿਊਟੀ ਨਿਭਾ ਰਹੇ ਆ ਜੀ ਲਾਈਟਾਂ ਲੂਟਾਂ ਬੰਦ ਕਰਕੇ। ਕਿ ਚੱਕਰ ਕੀ ਆ ਬਈ, ਜੇ ਲਾਈਟਾਂ ਛੱਡ ਕੇ ਦਿੰਦੇ, ਠੀਕ ਹੈ, ਇਹਨਾਂ ਨੂੰ ਆਪਾਂ। ਆਹ ਹੁਣ ਬਿੱਠ ਮਾਰੀ ਆ ਕਬੂਤਰ ਨੇ, ਇਹਨੇ ਮਾਰੀ ਹੈ ਇਹੋ ਜੀ। ਚਲ ਕੋਈ ਨਾ, ਤਾਂ ਠੀਕ ਆ ਫਿਰ ਵੀ। ਮੈਂ ਕਿਹਾ ਜੇ ਲਾਈਟਾਂ ਲੂਟਾਂ ਛੱਡ ਕੇ ਦਿੰਦੇ ਬਈ ਦੁੱਧ ਹਨਾ, ਮੁੜ ਕੇ ਨਾ ਤਾਂ ਗਿਣਤੀ 'ਚ ਰਹਿਣੇ ਸੀ ਕਬੂਤਰ ਆਪਣੇ, ਠੀਕ ਆ ਕਿ ਨਹੀਂ, ਵੀ ਕਿਹੜਿਆਂ ਨੂੰ ਦੇਦਾ ਕਿਹੜਿਆਂ ਨੂੰ ਨਹੀਂ। ਤੇ ਪਹਿਲਾਂ ਵਾਲੀ ਗੱਲ ਹੋਰ ਆ ਯਾਰ, ਹੁਣ ਧਿਆਨ ਬਾਹਲੇ ਪਾਸੇ ਹੁੰਦਾ ਨਾ। ਪਹਿਲੇ ਨੰਬਰ ਤੇ ਆਪਾਂ ਖੁੱਡੇ ਚੋਂ ਬਾਹਰ ਨਿਕਲ ਗਏ ਤੇ ਇੱਕ ਮਿੰਟ ਖੜ ਜਾਓ, ਪਹਿਲਾਂ ਲਾਈਟਾਂ ਦਾ ਸੁੱਚਾਂ ਦੇ ਕੇ ਛੱਡ। 27 ਕਬੂਤਰਾਂ ਨੂੰ ਦੇਤਾ ਮੈਂ ਆਪਦੀ ਗਿਣਤੀ ਦੇ ਹਿਸਾਬ ਤੇ, ਫਿਰ ਇੱਕ ਵਾਰੀ ਬਾਅਦ ਚ ਗਿਣੂੰਗਾ ਮੈਂ ਵੀ 27 ਹੋ ਵੀ ਗਏ ਕਿ ਨਹੀਂ ਹੋਏ, ਠੀਕ ਹੈ ਕਿ ਨਹੀਂ। ਤੇ ਸਾਰੀਆਂ ਲਾਈਟਾਂ ਬੁਝਾਈਆਂ ਵੀ, ਆਹ ਦੇਖ ਲਓ ਤੁਹਾਡੇ ਸਾਹਮਣੇ, ਸਾਰੇ ਖੁੱਡਿਆਂ ਦੀਆਂ ਬੁਝਾਈਆਂ ਮੈਂ ਲਾਈਟਾਂ। ਤੇ ਆਹ ਬੁਝਾਈ ਆ, ਉਹ ਬੁਝਾਈ ਆ, ਵੀ ਚਾਨਣ ਨਾ ਜਾਵੇ ਅੰਦਰ, ਵੀ ਕਬੂਤਰ ਟਿਕੇ ਰਹਿਣ। ਵੀ ਜਿੱਥੋਂ ਮੈਂ ਕਬੂਤਰ ਫੜਨਾ ਏ ਕਰਕੇ ਉਹਨੂੰ ਦੁੱਧ ਦੇ ਕੇ ਤੇ ਉਹਨੂੰ ਉਹਦੀ ਥਾਂ ਤੇ ਉੱਥੇ ਹੀ ਬਹਾ ਦੇਣਾ ਹੈ। ਫੜਨਾ ਹੈ, ਉਹਨੂੰ ਦੁੱਧ ਦੇਣਾ, ਉੱਥੇ ਹੀ ਬਹਾ ਦੇਣਾ, ਵੀ ਨਾ ਤਾਂ ਕੋਈ ਗਿਣਤੀ 'ਚ ਪੰਗਾ ਰਵੇ, ਨਾ ਕਿਸੇ ਨੂੰ ਵੱਧ ਦਿੱਤਾ ਜਾਵੇ ਤੇ ਨਾ ਕੋਈ ਦੁੱਧ ਬੰਨੋਂ ਵਾਂਝਾ ਰਹੇ। ਸਮਝ ਗਏ ਮੇਰੀ ਗੱਲ? ਤਾਂ ਕਰਕੇ ਲਾਈਟਾਂ ਲੂਟਾਂ ਬੁਝਾਈਆਂ ਸੀਗੀਆਂ ਮੈਂ।
ਤੇ ਹੁਣ ਛੱਡ ਦਈਏ ਬਈ। ਇੱਕ ਖੁੱਡੇ ਵਾਲਿਆਂ ਨੂੰ ਕਰਤਾ ਕੰਪਲੀਟ, ਤੇ ਇਹ ਸਿਰਫ ਇੱਕ ਖੁੱਡੇ ਵਾਲਿਆਂ ਵਾਸਤੇ ਹੀ ਸੀਗਾ ਬਈ। ਲਗਭਗ ਮੁੱਕ ਚੱਲਿਆ, ਥੋੜ੍ਹਾ ਜਿਹਾ ਰਹਿ ਗਿਆ ਕੋਈ ਦੋ ਚਾਰ ਕਬੂਤਰਾਂ ਦਾ। ਤੇ ਕਰਨਾ ਕੀ ਆ ਬਾਬਿਓ, ਇਧਰੋਂ ਦੁੱਧ ਦੀ ਸਿਰਿੰਜ ਭਰਨੀ ਆ ਲਗਭਗ 16-15 ml, ਠੀਕ ਆ। ਇਹਦੇ ਤੇ 15 ml ਦੀ ਆਪਸ਼ਨ ਹੀ ਨਹੀਂ, ਮੈਂ ਕਿਹਾ ਵੀ ਬੰਦਾ ਉਲਝ ਨਾ ਜਾਵੇ, ਸਿੱਧੀ 16 ml ਹੀ ਕਰ ਦਿੰਦਾ ਹੁੰਦਾ ਮੈਂ, ਠੀਕ ਹੈ ਕਿ ਨਹੀਂ? ਤੇ ਇਹਨੂੰ ਇੱਥੇ ਰੱਖ ਲੈਣਾ ਜਿਵੇਂ, ਤੇ ਇਧਰੋਂ ਇੱਕ ਕਬੂਤਰ ਫੜ ਲੈਣਾ, ਠੀਕ ਆ। ਕਬੂਤਰ ਚੱਕਿਆ ਤੇ ਕਬੂਤਰ ਨੂੰ ਰੱਖਿਆ ਝੋਲੀ 'ਚ, ਠੀਕ ਹੈ ਜੀ। ਝੋਲੀ 'ਚ ਰੱਖਿਆ, ਮੂੰਹ ਫੜਿਆ, ਚੁੰਝ ਚੱਕੀ, ਤੁੜਾਈ, ਖੋਲ੍ਹੀ ਤੇ ਵਿੱਚ ਇੰਜੈਕਟ ਕਰਤਾ, ਠੀਕ ਹੈ ਜੀ। ਇੰਨਾ ਹੀ ਕੰਮ ਹੈ ਬਸ। ਬਾਬੇ ਦੇਖ ਲਾ ਕਰਿਆ ਜਿਹੜਾ ਦੁੱਧ ਰਹਿ ਗਿਆ ਨਾ, ਤੇ ਉਦੋਂ ਬਾਅਦ ਫਿਰ ਦੱਸਦਾ ਤੁਹਾਨੂੰ। ਲਓ ਜੀ, ਨਿਬੇੜਤਾ ਦੁੱਧ ਵਾਲਾ ਕੰਮ, ਯਾਨੀ ਕਿ ਇਹ ਦੁੱਧ ਵਾਲਾ ਭਾਂਡਾ ਖਾਲੀ ਕਰਤਾ ਬਈ, ਜਿੰਨਾ ਸੀਗਾ ਤੇ ਦੇਤਾ ਸਾਰੇ ਕਬੂਤਰਾਂ ਨੂੰ। ਇੱਕ ਖੁੱਡਾ ਇਧਰੋਂ ਕੰਪਲੀਟ ਹੋ ਗਿਆ ਤੇ ਪੰਜ ਕਬੂਤਰਾਂ ਨੂੰ ਇਧਰੋਂ ਦਿੱਤਾ ਗਿਆ, ਠੀਕ ਹੈ। ਬਾਕੀ ਜਿਹੜੇ ਰਹਿ ਗਏ ਉਹਨਾਂ ਨੂੰ, ਇੱਧਰਲਿਆਂ ਨੂੰ ਤੇ ਬੈਠਕ ਵਾਲਿਆਂ ਨੂੰ, ਉਹਨਾਂ ਨੂੰ ਕੱਲ੍ਹ ਨੂੰ ਦੇ ਦਿਆਂਗੇ ਆਪਾਂ, ਠੀਕ ਆ ਬਾਬਿਓ। ਤੇ ਬਸ ਦੇਣਾ ਕੀ ਆ ਬ్రో, ਇੱਕ ਮਤਲਬ ਗਾਂ ਦਾ ਦੁੱਧ ਲੈ ਲੈਣਾ, ਇੱਕ ਵਾਲਾ ਦਵਾਉਣਾ ਉਹਨੂੰ, ਵਿੱਚ ਇੱਕ ਚੂੰਡੀ ਭਰ ਕੇ ਐ ਹਲਦੀ ਦੀ ਪਾ ਲੈਣੀ ਆ, ਹਨਾ। ਤੇ ਜੇ ਜ਼ਿਆਦਾ ਗੜਬੜ ਲੱਗੇ ਤੁਹਾਨੂੰ ਵੀ ਜ਼ਿਆਦਾ ਹੀ ਗੜਬੜ ਆ ਕਬੂਤਰਾਂ ਅੰਦਰ, ਤਾਂ ਵਿੱਚ ਪਾ ਲੈਣੀ ਆ ਬਰੂਟੌਨ, ਠੀਕ ਹੈ। ਲਗਭਗ ਜਿਵੇਂ ਆਹ ਇੱਕ ਗਲਾਸ ਦੁੱਧ ਦਾ, ਇਹਦੇ 'ਚ 5 ml ਬਰੂਟੌਨ ਵਾਧੂ ਹੈ। ਤੇ ਬਸ 15-15 ml ਕਬੂਤਰਾਂ ਨੂੰ ਦੇ ਦੇਣਾ ਹੈ ਰਾਤ ਨੂੰ ਪੈਣ ਲੱਗਿਆਂ ਨੇ, ਤੇ ਬਸ ਸੈੱਟ ਆ ਹਨਾ ਕੰਮ। ਬਾਕੀ ਰਿਜ਼ਲਟ ਆਏ ਤਾਂ ਤੁਹਾਨੂੰ ਦੱਸਾਂਗੇ ਕੀ ਕਹਿੰਦਾ ਹੈਗਾ। ਆ ਗਏ ਜੀ ਇੱਧਰਲੇ ਘਰੇ ਤੇ ਬਸ ਓਕੇ ਆ ਬ్రੋ, ਵਲੌਗ ਦੀ ਕਰ ਦਈਏ ਐਂਡਿੰਗ, ਠੀਕ ਹੈ ਕਿ ਨਹੀਂ? ਆਹੀ ਕੋਈ ਸੀਗਾ ਬਸ, ਦੁੱਧ ਦਾ ਦਿੱਤਾ ਜਾਨਵਰਾਂ ਨੂੰ, ਇਹ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਨਾ। ਬਾਕੀ ਦੀਆਂ ਰਿਪੋਰਟਾਂ ਓਕੇ ਆ ਸਾਰੀਆਂ ਵੀ ਜਿੰਦੇ ਜੁੰਦੇ ਲੱਗੇ ਆ। ਬਸ ਲਾਈਟਾਂ ਲੂਟਾਂ ਬੁਝਾ ਕੇ ਤੇ ਸੌਣ ਦੀ ਕਰਦੇ ਆ ਤਿਆਰੀ ਬ్రੋ ਬਸ ਹਨਾ। ਸਾਰੀ ਅੱਜ ਪਰ ਨੀਂਦ ਨਹੀਂ ਆਉਣੀ, ਬੜੀ ਔਖੀ ਆਊਗੀ ਸੱਚੀ। ਰਾਤ ਜਾਗ ਕੇ ਕੱਟਣ ਵਾਲਾ ਕੰਮ ਹੀ ਹੋ ਜੂ ਅੱਜ ਵੀ। ਚਲੋ ਕੋਈ ਨਾ, ਬਾਕੀ ਯਾਰ ਕਮਰੇ 'ਚ ਬੜਾ ਨਰਕ ਵੱਜਿਆ ਪਿਆ ਨਾ, ਇਹ ਵੀ ਸਾਫ਼ ਸਫਾਈ ਕਰਾਂਗੇ ਇੱਕ ਦਿਨ ਲਾ ਕੇ ਆਪਾਂ ਸਾਰਾ ਕੁਝ ਇਹ ਉਹ, ਠੀਕ ਆ। ਤੇ ਇੱਕ ਸੱਚ ਪਤੰਗ ਕਟਵਾ ਲਿਆ ਬਈ ਆਪਾਂ, ਹਨਾ, ਤੁਹਾਨੂੰ ਪਤਾ ਨਹੀਂ ਦੱਸਿਆ ਹੋਊਗਾ ਕਿ ਨਹੀਂ। ਆਥਣ ਜਿਹੇ ਵੇਲੇ ਚੜ੍ਹਾਇਆ ਸੀਗਾ, ਮੈਂ ਸੀ, ਦਮਣੀ ਸੀ, ਚੋਬਰ ਸੀ, ਹਰਮਨ ਸੀ, ਗੋਸ਼ਾ ਸੀ, ਚਾਰ ਪੰਜ ਜਣੇ ਸੀਗੇ ਭਰਾਵਾ, ਤੇ ਖਿੱਚ ਤੇ ਕੱਟਦੇ ਸੀਗੇ ਤੇ ਆਪਣਾ ਕੱਟਿਆ ਗਿਆ ਆਪਦਾ ਹੀ। ਚਲੋ ਕੋਈ ਦਿੱਕਤ ਨਹੀਂ, ਪਹਿਲੇ ਹੀ ਪਿੱਚ ਸੀ ਤੇ ਪਹਿਲੇ 'ਚ ਆਪਦਾ ਕੰਮ ਹੋ ਗਿਆ। ਬਾਕੀ ਬਸ ਡਨ ਹੈ, ਠੀਕ ਹੈ ਜੀ। ਤੇ ਓਕੇ ਆ। ਭੈਣ ਦੀ ਅਗਲੀ ਲੈਣੇ ਦਾ ਕੀ ਹੋਈ ਜਾਂਦਾ, ਸਮਾਨ ਜਿਹਾ ਰੱਖ ਦਈਏ ਪਾਸੇ। ਤੇ ਠੀਕ ਆ, okay, bye bye, good night ਸਭ ਸਾਰਿਆਂ ਨੂੰ।